ਪੈਸੇ ਤੋਂ ਬਗੈਰ।
ਉਹ ਜਿਹੜਾ ਵੀ ਗੈਰੀ ਵਾਲਾ ਕਹਿੰਦੇ ਨਾ, ਉਹ ਜਦੋਂ ਤੁਹਾਡਾ ਹੁਕਮ ਹੋਊਗਾ, ਆਪਾਂ ਉਦੋਂ ਹੀ ਕਰਨਾ।
ਕਿਹੜਾ?
ਗੈਰੀ ਦੀ ਕਹਿੰਦੇ, ਕਿਹਦੀ ਕਹਿੰਦੇ ਸੀ?
ਅਨਸੇਫ ਹੋਏ ਆ ਤਾਂ ਵਿਹਲਾ ਕੀਤਾ ਫਿਰ।
ਅੱਜ ਹਲਕਾ ਵਿਧਾਨ ਸਭਾ ਫਿਲੌਰ ਦੀ ਜਿਹੜੀ ਅਸੀਂ ਅੱਜ ਦੂਸਰੀ ਮੰਡੀ ਅਪਰਾ ਮੰਡੀ ਹੈਗੀ ਆ, ਜਿਹੜਾ ਕਿ ਅਪਰਾ ਕਸਬਾ ਬਹੁਤ ਹੀ ਮਸ਼ਹੂਰ ਆ, ਸੋਨੇ ਦੀ ਮੰਡੀ ਜਿਸ ਨੂੰ ਕਿਹਾ ਜਾਂਦਾ, ਉਸ ਮੰਡੀ ਦੇ ਵਿੱਚ ਅਸੀਂ ਅੱਜ ਇਕੱਤਰਿਤ ਹੋ ਕੇ ਸਾਡੇ ਬਹੁਤ ਹੀ ਸਤਿਕਾਰ ਸ਼ਖਸੀਅਤ ਸੁਖਦੀਪ ਅਪਰਾ ਜੀ, ਚੇਅਰਮੈਨ ਮਾਰਕੀਟ ਕਮੇਟੀ ਫਿਲੌਰ ਤੋਂ, ਔਰ ਨਾਲ ਹੀ ਸਾਡੇ ਸੁਰਿੰਦਰ ਜੀ ਪ੍ਰਧਾਨ ਜੀ ਆ, ਸੈਕਟਰੀ ਸਾਹਿਬ ਔਰ ਪ੍ਰਧਾਨ ਜੀ ਸਾਡੇ ਬਲਾਕ ਪ੍ਰਧਾਨ ਤਰਸੇਮ ਜੀ ਔਰ ਵੈਭਵ ਸ਼ਰਮਾ ਜੀ ਕੌਂਸਲਰ ਔਰ ਸਾਰੇ ਸਮੁੱਚੇ ਜਿਹੜੇ ਇੱਥੇ ਅਪਰਾ ਦੇ ਨਿਵਾਸੀ ਆ। ਔਰ ਅਸੀਂ ਅੱਜ ਮੰਡੀ ਦਾ ਜਿਹੜਾ ਹੈਗਾ, ਦਾਣਾ ਮੰਡੀ ਦਾ ਜਿਹੜਾ ਹੈਗਾ ਉਹ ਆਗਾਜ਼ ਕੀਤਾ ਆ। ਅੱਜ ਇੱਥੇ ਸ਼ੁਰੂਆਤ ਕੀਤੀ ਆ, ਭਾਅ ਲੱਗਾ ਆ। ਕਣਕ ਜਿਹੜੀ ਹੈਗੀ ਆ ਬਹੁਤ ਹੀ ਵਧੀਆ ਜਿਹੜੀ ਮੰਡੀ ਦੇ ਵਿੱਚ ਆ ਰਹੀ ਆ। ਪਿਛਲੇ ਸਾਲ ਲਗਭਗ 2,25,000 ਕੁਆਂਟਲ ਜਿਹੜੀ ਸੀ ਕਣਕ ਆਈ ਸੀ। ਹੁਣ ਇਸ ਵਕਤ ਆਸ ਆ ਕਿ ਇਹ ਜਿਹੜੀ ਹੈਗੀ ਆ ਹੋਰ ਇਹਦੇ ਵਿੱਚ ਵਾਧਾ ਹੋਏਗਾ। ਔਰ ਇਸ ਮੰਡੀ ਦੇ ਵਿੱਚ ਸਮੁੱਚਾ ਜਿਹੜਾ ਹੈ ਉਹ ਪ੍ਰਬੰਧ ਹੋ ਗਿਆ, ਬਾਰਦਾਨੇ ਦੀ ਕੋਈ ਕਮੀ ਨਹੀਂ ਹੈ। ਔਰ ਨਾਲ ਦੀ ਨਾਲ ਲਾਈਟਾਂ ਦਾ, ਪੀਣ ਵਾਲੇ ਪਾਣੀ ਦਾ ਵੀ ਪ੍ਰਧਾਨ ਜੀ ਹੁਣੀ ਪੂਰਾ ਪ੍ਰਬੰਧ ਕੀਤਾ ਹੈ, ਮਾਰਕੀਟ ਕਮੇਟੀ ਵਾਲਿਆਂ ਨੇ ਪੂਰਾ ਪ੍ਰਬੰਧ ਕੀਤਾ ਹੈ। ਸਭ ਤੋਂ ਵੱਡਾ ਜਿਹੜਾ ਪ੍ਰਬੰਧ ਆ ਉਹ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰੀ ਔਰ ਜਿਹੜੇ ਸਾਡੇ ਕੈਬਨਿਟ ਮੰਤਰੀ ਆ ਲਾਲ ਚੰਦ ਕਟਾਰੂਚੱਕ ਜੀ, ਜਿਨ੍ਹਾਂ ਦੇ ਯਤਨਾਂ ਸਦਕਾ ਔਰ ਕਿਸਾਨਾਂ ਨੂੰ 24 ਘੰਟੇ ਦੇ ਵਿੱਚ ਜਿਹੜੀ ਹੈਗੀ ਆ ਇਸ ਕਣਕ ਦੀ ਖਰੀਦ ਦਾ ਜਿਹੜਾ ਅਦਾਇਗੀ ਆ, ਉਹ 24 ਘੰਟਿਆਂ ਦੇ ਵਿੱਚ ਜਿਹੜੀ ਆ ਕਰਨ ਲਈ ਜਿਹੜੀ ਆ ਵਚਨਬੱਧਤਾ ਪ੍ਰਗਟਾਈ ਹੈਗੀ ਆ। ਪਿਛਲੇ ਆਪਾਂ ਦੇਖਿਆ ਹੈਗਾ, ਚਾਹੇ ਝੋਨੇ ਦਾ ਸੀਜ਼ਨ ਸੀ, ਚਾਹੇ ਕਣਕਾਂ ਦਾ, ਜਦੋਂ ਦੀ ਸੂਬੇ ਦੇ ਵਿੱਚ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਸਰਕਾਰ ਆਈ ਆ, ਤਾਂ ਹਮੇਸ਼ਾ ਹੀ ਕਿਸਾਨਾਂ ਦੇ ਹਿੱਤਾਂ ਦੇ ਲਈ ਜਿਹੜਾ ਉਹ ਕੰਮ ਕਰ ਰਹੇ ਆ। 24 ਘੰਟੇ ਦੇ ਵਿੱਚ ਜਿਹੜੀ ਆ ਅਦਾਇਗੀ ਕੀਤੀ ਜਾ ਰਹੀ ਆ। ਸੋ ਮੈਂ ਅੱਜ ਦੇ ਸਮੇਂ ਤੇ ਅੱਜ ਰਣਜੀਤ ਸਿੰਘ ਜਿਹੜਾ ਹੈਗਾ ਬੱਲੋਵਾਲ ਤੋਂ ਆਪਣੇ ਕਿਸਾਨ ਸੀਗਾ, ਉਹਦੀ ਇੱਥੇ ਕਣਕ ਦਾ ਜਿਹੜਾ ਹੈਗਾ ਉਦਘਾਟਨ ਕੀਤਾ ਹੈਗਾ ਆ, ਉਸ ਦਾ ਮੂੰਹ ਮਿੱਠਾ ਕਰਵਾਇਆ। ਨਾਲ ਦੀ ਨਾਲ ਜਿਹੜੇ ਸਾਡੇ ਮਜ਼ਦੂਰ ਭਰਾ ਆ, ਉਹਨਾਂ ਦਾ ਵੀ ਮੂੰਹ ਮਿੱਠਾ ਕਰਾਇਆ। ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਇੱਕ ਇੱਕ ਦਾਣਾ ਜਿਹੜਾ ਹੈਗਾ ਫਸਲ ਦਾ ਇੱਥੋਂ ਵਧੀਆ ਰੂਪ ਦੇ ਵਿੱਚ ਚੁੱਕਿਆ ਜਾਵੇ। ਧੰਨਵਾਦ ਜੀ।
ਸਿੰਘ ਸਰ, ਅੱਜ ਗੁਰਾਇਆ ਮੰਡੀਆਂ ਦਾ ਦੌਰਾ ਆ ਤੇ ਫਿਲੌਰ ਦਾ ਵੀ ਕੀਤਾ, ਕੀ ਕਹਿਣਾ ਚਾਹੁੰਦੇ ਆ, ਕੀ ਪੁਖਤਾ ਪ੍ਰਬੰਧ?
ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਪਹਿਲਾਂ ਦਾਣਾ ਮੰਡੀ ਫਿਲੌਰ ਦੇ ਵਿੱਚ, ਫਿਰ ਦੂਸਰੀ ਦਾਣਾ ਮੰਡੀ ਅਪਰਾ ਤੇ ਤੀਸਰੀ ਦਾਣਾ ਮੰਡੀ ਗੁਰਾਇਆਂ ਦੇ ਵਿੱਚ ਅੱਜ ਜਿਹੜਾ ਹੈ ਕਣਕ ਦੀ ਜਿਹੜੀ ਹੈ ਖਰੀਦੋ ਫਰੋਖਤ ਸ਼ੁਰੂ ਕੀਤੀ ਆ। ਇਸ ਦਾਣਾ ਮੰਡੀ ਗੁਰਾਇਆਂ ਦੇ ਵਿੱਚ ਪਿਛਲੇ ਸਾਲ 2,60,000 ਕੁਆਂਟਲ ਜਿਹੜੀ ਸੀ ਕਣਕ ਦੀ ਜਿਹੜੀ ਆਮਦ ਹੋਈ ਸੀ। ਅਸੀਂ ਇਸ ਵਕਤ ਆਸ ਕਰਦੇ ਹਾਂ ਵੀ ਇਹ ਰਿਕਾਰਡ ਜਿਹੜਾ ਗਾ ਹੋਰ ਮਤਲਬ ਜਿਹੜਾ ਗਾ ਵਧੇਗਾ, ਕਿਉਂਕਿ ਇਸ ਵਕਤ ਜਿਹੜਾ ਹੈਗਾ ਬਹੁਤ ਹੀ ਵਧੀਆ ਜਿਹੜਾ ਕਣਕ ਲਈ ਜਿਹੜਾ ਸੀ ਮੌਸਮ ਜਿਹੜਾ ਸੀ ਲਾਹੇਵੰਦ ਸਾਫ਼ ਸੀਗਾ ਔਰ ਦੇਖਿਆ ਵੀ ਕਣਕ ਵੀ ਬਹੁਤ ਹੀ ਵਧੀਆ ਜਿਹੜੀ ਹੈਗੀ ਆ ਮੰਡੀਆਂ 'ਚ ਆਈ ਆ। ਔਰ ਸਾਡੇ ਇਸ ਵਕਤ ਸਾਡੇ ਇਸ ਮੰਡੀ ਦੇ ਪ੍ਰਧਾਨ ਛਾਬੜਾ ਸਾਹਿਬ ਜੀ ਖੜ੍ਹੇ ਨੇ ਔਰ ਇਸ ਕਮੇਟੀ ਦੇ ਜਿਹੜੇ ਹੈਗੇ ਆ ਸੈਕਟਰੀ ਸਾਹਿਬ ਖੜ੍ਹੇ ਆ, ਖਾਸ ਤੌਰ ਤੇ ਸਾਡੇ ਇਸ ਮਾਰਕੀਟ ਕਮੇਟੀ ਗੁਰਾਇਆ ਦੇ ਜਿਹੜੇ ਚੇਅਰਮੈਨ ਪ੍ਰਦੀਪ ਦੁੱਗਲ ਜੀ ਔਰ ਮਾਰਕੀਟ ਕਮੇਟੀ ਚੇਅਰਮੈਨ ਜਿਹੜੇ ਫਿਲੌਰ ਤੋਂ ਜਿਹੜੇ ਹੈਗੇ ਆ ਸਾਡੇ ਸੁਖਦੀਪ ਅਪਰਾ ਜੀ ਔਰ ਆਪਣੇ ਸੰਜੇ ਅਟਵਾਲ ਜੀ ਕੌਂਸਲਰ, ਵੈਭਵ ਸ਼ਰਮਾ ਜੀ ਔਰ ਮਨੋਤਾ ਜੀ, ਸਾਰੇ ਹੀ ਇੱਥੇ ਦੇਖੋ ਅਧਿਕਾਰੀਗਣ ਜਿਹੜੇ ਹੈਗੇ ਆ ਉਹ ਵੀ ਇੱਥੇ ਖੜ੍ਹੇ ਹੈਗੇ ਆ ਔਰ ਪੂਰਾ ਮੰਡੀਆਂ ਦਾ ਜਿਹੜਾ ਹੈਗਾ ਇਹਨਾਂ ਨੇ ਉਚੇਚਾ ਜਿਹੜਾ ਹੈਗਾ ਇੰਤਜ਼ਾਮ ਕਰ ਲਿਆ ਹੈਗਾ। ਇੱਥੇ ਰਾਤ ਨੂੰ ਲਾਈਟਾਂ ਦਾ ਪ੍ਰਬੰਧ ਪੂਰਾ ਹੈ ਔਰ ਪੀਣ ਵਾਲੇ ਪਾਣੀ ਦੀ ਵੀ ਜਿਹੜੀ ਹੈਗੀ ਆ ਇੱਥੇ ਜਿਹੜਾ ਹੈਗਾ ਪੂਰਾ ਪੁਖਤਾ ਪ੍ਰਬੰਧ ਕੀਤਾ ਆ। ਖਾਸ ਤੌਰ ਤੇ ਬਾਰਦਾਨੇ ਦੀ ਹੁੰਦੀ ਆ, ਬਾਰਦਾਨਾ ਜਿਹੜਾ ਸਾਡੇ ਕੋਲ, ਕਿਉਂ ਜੀ ਪ੍ਰਧਾਨ ਜੀ, ਪਹਿਲਾਂ ਹੀ ਜਿਹੜਾ ਹੈਗਾ ਇੱਥੇ ਆ ਚੁੱਕਾ ਆ। ਔਰ ਨਾਲ ਦੀ ਨਾਲ ਜਿਹੜੀ ਸਭ ਤੋਂ ਵੱਡੀ ਪ੍ਰਬੰਧ ਵਾਲੀ ਗੱਲ ਆ, ਉਹ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਔਰ ਸਾਡੇ ਕੈਬਨਿਟ ਮੰਤਰੀ ਜਿਹੜੇ ਹੈਗੇ ਲਾਲ ਚੰਦ ਕਟਾਰੂਚੱਕ ਜੀ, ਜਿਨ੍ਹਾਂ ਦੇ ਕੋਲੇ ਵਿਭਾਗ ਆ, ਉਹਨਾਂ ਦੇ ਯਤਨਾਂ ਸਦਕਾ ਜਿਹੜਾ ਅਸੀਂ ਕਿਸਾਨਾਂ ਨੂੰ ਇੱਕ ਭਰੋਸਾ ਜ਼ਰੂਰ ਦਿੰਦੇ ਹਾਂ ਵੀ ਤੁਹਾਡਾ ਇੱਕ ਇੱਕ ਦਾਣਾ ਜਿਹੜਾ ਹੈਗਾ ਸਮੇਂ ਸਿਰ ਇੱਥੋਂ ਜਿਹੜਾ ਮੰਡੀਆਂ 'ਚੋਂ ਚੱਕਿਆ ਜਾਵੇਗਾ ਔਰ ਤੁਹਾਡੀ ਜਿਹੜੀ ਅਦਾਇਗੀ ਆ 24 ਘੰਟਿਆਂ ਦੇ ਵਿੱਚ ਵਿੱਚ ਜਿਹੜੀ ਹੈ ਤੁਹਾਡੇ ਖਾਤਿਆਂ ਦੇ ਵਿੱਚ ਜਿਹੜਾ ਹੈਗਾ ਇਸ ਜਿਣਸ ਦਾ ਜਿਹੜਾ ਹੈਗਾ ਆ ਅਦਾਇਗੀ ਹੋ ਜਾਏਗੀ। ਔਰ ਹੋਰ ਜੇ ਕੋਈ ਵੀ ਸਮੱਸਿਆ ਸਾਡੇ ਹੋਵੇ ਤਾਂ ਚੇਅਰਮੈਨ ਸਾਹਿਬ ਬੈਠੇ ਨੇ, ਸਾਡੇ ਜਿਹੜੇ ਹੈਗੇ ਆ ਇੱਥੋਂ ਦੇ ਅਧਿਕਾਰੀ ਜਿਹੜੇ ਹੈਗੇ ਆ ਮਾਰਕੀਟ ਕਮੇਟੀ ਦੇ, ਉਹ ਸੁਸ਼ੋਭਿਤ ਨੇ ਔਰ ਕਦੇ ਵੀ ਤੁਸੀਂ ਜਿਹੜਾ ਹੈਗਾ ਇਹਨਾਂ ਦੇ ਨਾਲ ਰਾਬਤਾ ਕਾਇਮ ਕਰਕੇ ਕਰ ਸਕਦੇ। ਦੂਸਰੇ ਪਾਸੇ ਜਿਹੜੀ ਆ ਇੱਥੋਂ ਲਿਫਟਿੰਗ ਵਾਲੀ ਵੀ ਗੱਲ ਜਿਹੜੀ ਹੈਗੀ ਆ, ਅਸੀਂ ਉਸ ਦਾ ਪੁਖਤਾ ਇੰਤਜ਼ਾਮ ਕੀਤਾ ਆ। ਟਰਾਂਸਪੋਰਟ ਵਾਲਿਆਂ ਦੇ ਨਾਲ ਵੀ ਸਾਡੀ ਮੀਟਿੰਗ ਹੋ ਚੁੱਕੀ ਆ ਔਰ ਨਾਲ ਦੀ ਨਾਲ ਪਨਸਪ ਹੋਇਆ ਜਾਂ ਜਿੱਥੇ ਵੀ ਇਹ ਕਣਕ ਦੀ ਜਿਹੜੀ ਹੈਗੀ ਆ ਉੱਥੇ ਅਸੀਂ ਲੁਹਾਈ ਕਰਾਉਣੀ ਆ, ਪੂਰੇ ਪੁਖਤਾ ਪ੍ਰਬੰਧ ਆ, ਕਿਸੇ ਵੀ ਕਿਸਮ ਦੀ ਕੋਈ ਵੀ ਪ੍ਰੋਬਲਮ ਨਹੀਂ।
ਕਿਸਾਨਾਂ ਨਾਲ ਗੱਲਬਾਤ ਹੋਈ ਆਪਸ ਵਿੱਚ?
ਹਾਂ, ਕਿਸਾਨਾਂ ਨਾਲ ਦੇਖੋ ਆਪਾਂ ਫਿਲੌਰ ਵੀ ਕੀਤੀ ਆ, ਉੱਥੇ ਤਰਸੇਮ ਸਿੰਘ ਜੀ ਜਿਹੜੇ ਹੈਗੇ ਆ ਆਪਣੇ ਕਿਸਾਨ ਆਗੂ ਆ, ਉਹਨਾਂ ਨਾਲ ਗੱਲ ਕੀਤੀ ਆ। ਰਣਜੀਤ ਸਿੰਘ ਬੱਲੋਵਾਲ ਤੋਂ ਆਪਾਂ ਨੂੰ ਅੱਪਰੇ ਮਿਲੇ ਹੈਗੇ ਆ। ਹੁਣ ਵੀ ਰੁੜਕੀ ਤੋਂ ਜਿਹੜੇ ਸਾਥੀ ਜਿਨ੍ਹਾਂ ਦੀ ਢੇਰੀ ਸੀਗੀ, ਉਹਨਾਂ ਕਿਸਾਨ ਆਗੂਆਂ ਨਾਲ ਮਿਲੇ ਆ ਔਰ ਉਹਨਾਂ ਨੇ ਵੀ ਸਾਰਿਆਂ ਨੇ ਪੁਖਤਾ ਇੰਤਜ਼ਾਮਾਂ ਦੀ ਪ੍ਰਤੀ ਜਿਹੜੀ ਹੈਗੀ ਆ ਸੰਵੇਦਨਸ਼ੀਲਤਾ ਪ੍ਰਗਟਾਈ ਆ ਔਰ ਉਹ ਇਸ ਗੱਲ ਤੋਂ ਭਲੀ ਭਾਂਤ ਜਾਣੂ ਆ ਕਿ ਜਦੋਂ ਦੀ ਸੂਬੇ ਦੇ ਵਿੱਚ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਸਰਕਾਰ ਚੱਲੀ ਆ, ਕਿਸਾਨਾਂ ਨੂੰ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ। ਕਿਸਾਨ ਸਾਡੇ ਭਰਾ ਨੇ, ਕਿਸਾਨਾਂ ਦੇ ਲਈ ਅਸੀਂ ਦਿਨ ਰਾਤ ਜਿਹੜਾ ਹੈਗਾ ਇੱਕ ਕਰਕੇ ਜਿਹੜਾ ਹੈਗਾ ਉਹ ਸੇਵਾ ਕਰ ਰਹੇ ਆ। ਧੰਨਵਾਦ।